ਧੰਨ ਧੰਨ ਬਾਬਾ ਸ੍ਰੀ ਚੰਦ ਜੀ। ਅੱਜ ਅਸੀਂ ਸਾਧ ਸੰਗਤ ਜੀ ਨੂੰ ਬਾਬਾ ਸ੍ਰੀ ਚੰਦ ਜੀ ਦੇ ਨਾਲ ਸੰਬੰਧਿਤ ਇੱਕ ਕਥਾ ਸੁਣਾਉਣ ਜਾ ਰਹੇ ਹਾਂ। ਇੱਕ ਵਾਰ ਜਦੋਂ ਬਾਬਾ ਸ੍ਰੀ ਚੰਦ ਜੀ ਸਿੰਧ ਵਿੱਚ ਧੂਣੀ ਲਾਈ ਬੈਠੇ ਸਨ, ਸੂਰਤ ਨਿਰੰਕਾਰ ਵਿੱਚ ਜੁੜੀ ਹੋਈ ਸੀ, ਚਿਹਰੇ ਤੇ ਤੇਜ ਸੂਰਜ ਵਾਂਗੂ ਦਿਸ ਰਿਹਾ ਸੀ। ਇਸੇ ਤਰ੍ਹਾਂ ਜਦੋਂ ਬਾਬਾ ਸ੍ਰੀ ਚੰਦ ਜੀ ਤਪੱਸਿਆ ਵਿੱਚ ਲੀਨ ਸਨ ਤਾਂ ਇੱਕ ਬਿਹਾਰ ਦਾ ਸੰਨਿਆਸੀ ਆਪਣੇ 360 ਚੇਲਿਆਂ ਦੇ ਨਾਲ ਦੇਵੀ ਦੇ ਦਰਸ਼ਨ ਕਰਨ ਵਾਸਤੇ ਜਾ ਰਿਹਾ ਸੀ। ਜਦੋਂ ਉਸ ਨੇ ਦੇਖਿਆ ਕਿ ਇੱਕ ਤਪਸਵੀ ਸਾਧੂ ਧੂਣੀ ਲਗਾਈ ਬੈਠਾ ਹੈ ਅਤੇ ਕੋਲ ਕੁਝ ਉਹਨਾਂ ਦੇ ਸੇਵਕ ਬੈਠੇ ਹੋਏ ਹਨ, ਉਸ ਦੇ ਪੈਰ ਰੁਕ ਗਏ ਅਤੇ ਬਾਬਾ ਜੀ ਦੇ ਕੋਲ ਦਰਸ਼ਨ ਕਰਨ ਵਾਸਤੇ ਪਹੁੰਚ ਗਿਆ। ਉਸ ਦੇ ਨਾਲ 360 ਸੇਵਕ ਵੀ ਉਸ ਸਾਧੂ ਦੇ ਨਾਲ ਸਨ। ਉਹ ਵੀ ਬਾਬਾ ਜੀ ਦੇ ਦਰਸ਼ਨ ਕਰਕੇ ਉੱਥੇ ਠਹਿਰ ਗਏ। ਕੁਝ ਸਮੇਂ ਬਾਅਦ ਬਾਬਾ ਸ੍ਰੀ ਚੰਦ ਜੀ ਦੀ ਸਮਾਧੀ ਖੁੱਲ੍ਹੀ ਅਤੇ ਬਾਬਾ ਜੀ ਨੇ ਉਸ ਸਾਧੂ ਵੱਲ ਦੇਖਿਆ। ਉਸ ਸਾਧੂ ਨੇ ਬਾਬਾ ਸ਼੍ਰੀ ਚੰਦ ਜੀ ਦੇ ਪੈਰਾਂ ਵਿੱਚ ਡਿੱਗ ਕੇ ਨਮਸਕਾਰ ਕੀਤੀ ਅਤੇ ਬਾਬਾ ਜੀ ਦੇ ਕੋਲ ਬੈਠ ਗਿਆ। ਬਾਬਾ ਸ੍ਰੀ ਚੰਦ ਜੀ ਦਿਲਾਂ ਦੀਆਂ ਜਾਣਦੇ ਸਨ। ਉਹ ਸਾਧੂ ਜੋ ਬਾਬਾ ਸ੍ਰੀ ਚੰਦ ਜੀ ਦੇ ਦਰਸ਼ਨ ਕਰਨ ਵਾਸਤੇ ਆਇਆ ਸੀ, ਉਸ ਨੇ ਸੋਚਿਆ ਕਿ ਮੈਂ ਇਸ ਸਾਧੂ ਦੀ ਵੀ ਪ੍ਰੀਖਿਆ ਲੈਣਾ ਚਾਹੁੰਦਾ ਹਾਂ ਕਿ ਇਸ ਵਿੱਚ ਉਹ ਸ਼ਕਤੀ ਹੈ ਜੋ ਸਾਧੂ ਫਕੀਰਾਂ ਵਿੱਚ, ਪਰਮਾਤਮਾ ਨੂੰ ਮੰਨਣ ਵਾਲਿਆਂ ਵਿੱਚ, ਸਾਧੂਆਂ ਵਿੱਚ ਹੁੰਦੀ ਹੈ। ਇਹ ਮਨ ਵਿੱਚ ਹੀ ਉਹ ਸੋਚ ਰਿਹਾ ਸੀ ਕਿ ਬਾਬਾ ਸ੍ਰੀ ਚੰਦ ਜੀ ਨੇ ਉਸ ਨੂੰ ਕਿਹਾ। ਬਾਬਾ ਸ੍ਰੀ ਚੰਦ ਜੀ ਦਿਲਾਂ ਦੀਆਂ ਜਾਣਦੇ ਸਨ ਅਤੇ ਉਸ ਸਮੇਂ ਉਸ ਸਾਧੂ ਨੂੰ ਬਾਬਾ ਜੀ ਨੇ ਕਿਹਾ ਕਿ ਦੱਸੋ, ਅਸੀਂ ਤੁਹਾਡੀ ਕੀ ਸੇਵਾ ਕਰ ਸਕਦੇ ਹਾਂ? ਤੁਸੀਂ 360 ਚੇਲਿਆਂ ਦੇ ਨਾਲ ਇੰਨੀ ਦੂਰੋਂ ਆਏ ਹੋ, ਤੁਹਾਨੂੰ ਭੁੱਖ ਲੱਗੀ ਹੋਵੇਗੀ, ਅਸੀਂ ਤੁਹਾਨੂੰ ਖਾਣ ਵਾਸਤੇ ਕੁਝ ਦਿੰਦੇ ਹਾਂ। ਜੀ ਭਰ ਕੇ, ਪੇਟ ਭਰ ਕੇ ਭੋਜਨ ਗ੍ਰਹਿਣ ਕਰਨਾ। ਇਹ ਜਦੋਂ ਬਾਬਾ ਸ੍ਰੀ ਚੰਦ ਜੀ ਨੇ ਸ਼ਬਦ ਕਹੇ ਤਾਂ ਉਸ ਸਾਧੂ ਨੇ ਸੋਚਿਆ ਕਿ ਇਸ ਸਾਧੂ ਦੇ ਕੋਲ ਤਾਂ ਕੁਝ ਵੀ ਨਹੀਂ, ਕੋਲ ਕੋਈ ਵੀ ਅੱਗ ਬਾਲਣ ਵਾਸਤੇ ਸਾਧਨ ਨਹੀਂ, ਕੋਈ ਭੋਜਨ ਨਹੀਂ, ਕੋਈ ਸਬਜ਼ੀ ਨਹੀਂ, ਕੋਈ ਖਾਣ ਵਾਸਤੇ ਫਲ ਨਹੀਂ, ਇਹ ਸਾਧੂ ਕਿੱਥੋਂ ਦੇਵੇਗਾ? ਮਨ ਵਿੱਚ ਸੋਚ ਹੀ ਰਿਹਾ ਸੀ ਕਿ ਬਾਬਾ ਸ੍ਰੀ ਚੰਦ ਜੀ ਨੇ ਇੱਕ ਪਤੀਲੇ ਉੱਤੇ ਲਾਲ ਕੱਪੜਾ ਪਵਾ ਦਿੱਤਾ ਅਤੇ ਸਾਰਿਆਂ ਨੂੰ ਪੱਤਲਾਂ ਵਿੱਚ ਰੋਟੀ ਪਰੋਸਣ ਵਾਸਤੇ ਭਾਈ ਕਮਲੀਆ ਜੀ ਨੂੰ ਕਿਹਾ। ਭਾਈ ਕਮਲੀਆ ਜੀ ਜੋ ਜੋ ਸਾਧੂ ਕਹਿੰਦਾ, ਉਹ ਉਹ ਉਹਨਾਂ ਨੂੰ ਦਿੰਦੇ। ਉਹਨਾਂ ਦੀ ਮਰਜ਼ੀ ਦੇ ਅਨੁਸਾਰ ਬਾਬਾ ਜੀ ਦੇ ਕਹਿਣ ਤੇ ਜੋ ਜੋ ਸਾਧੂ ਮੰਗਦਾ, ਉਸੇ ਦੇ ਮਨਪਸੰਦ ਦਾ ਖਾਣਾ ਉਸ ਸਾਧੂ ਨੂੰ ਮਿਲਦਾ। ਬਾਬਾ ਸ੍ਰੀ ਚੰਦ ਜੀ ਦੀ ਸ਼ਕਤੀ ਦੇ ਨਾਲ ਉਸ ਪਤੀਲੇ ਵਿੱਚੋਂ ਉਹ ਚੀਜ਼ ਹੀ ਨਿਕਲਦੀ ਜੋ ਉਹ ਚੇਲਿਆਂ ਦੀ ਮੰਗ ਹੁੰਦੀ। ਇਸ ਤਰ੍ਹਾਂ ਬਾਬਾ ਸ੍ਰੀ ਚੰਦ ਜੀ ਨੇ ਉਹਨਾਂ ਨੂੰ ਭੋਜਨ ਕਰਵਾਇਆ। ਸਾਰੇ ਸਾਧੂਆਂ ਨੇ ਰੱਜ ਕੇ ਭੋਜਨ ਕੀਤਾ ਅਤੇ ਗਿਰੀ ਸਾਧੂ ਨੇ ਵੀ ਰੱਜ ਕੇ ਭੋਜਨ ਕੀਤਾ। ਭੋਜਨ ਕਰਨ ਤੋਂ ਬਾਅਦ ਸਾਰਿਆਂ ਨੇ ਬਾਬਾ ਸ੍ਰੀ ਚੰਦ ਜੀ ਦੇ ਕੋਲੋਂ ਆਗਿਆ ਲਈ ਅਤੇ ਆਪਣੇ ਰਸਤੇ ਤੇ ਚੱਲ ਪਏ। ਜਦੋਂ ਕੁਝ ਦੂਰ ਪਹੁੰਚੇ ਤਾਂ ਉਸ ਗਿਰੀ ਸੰਨਿਆਸੀ ਨੂੰ ਕੁਝ ਯਾਦ ਆਇਆ। ਉਸ ਕੋਲ ਇੱਕ ਪਾਰਸ ਦਾ ਪੱਥਰ ਸੀ, ਜਿਸ ਨੂੰ ਲੋਹੇ ਨਾਲ ਰਗੜ ਕੇ ਉਹ ਸੋਨਾ ਬਣਾ ਲੈਂਦਾ ਸੀ। ਜਦੋਂ ਉਸ ਨੂੰ ਯਾਦ ਆਇਆ ਕਿ ਮੇਰਾ ਪੱਥਰ ਤਾਂ ਬਾਬਾ ਜੀ ਦੇ ਕੋਲ ਰਹਿ ਗਿਆ ਹੈ, ਉਹ ਇੱਕਦਮ ਮੁੜਿਆ। ਜਦੋਂ ਬਾਬਾ ਸ੍ਰੀ ਚੰਦ ਜੀ ਨੇ ਉਸ ਨੂੰ ਆਉਂਦੇ ਦੇਖਿਆ, ਕਿਉਂਕਿ ਉਹ ਬਹੁਤ ਜ਼ਿਆਦਾ ਘਬਰਾਇਆ ਹੋਇਆ ਸੀ, ਬਾਬਾ ਸ੍ਰੀ ਚੰਦ ਜੀ ਨੇ ਉਸ ਨੂੰ ਪੁੱਛਿਆ ਕਿ ਕੀ ਹੋਇਆ ਹੈ ਭਗਤ ਜੀ, ਤੁਸੀਂ ਇੰਨੇ ਡਰੇ ਹੋਏ ਕਿਉਂ ਹੋ? ਉਸ ਸੰਨਿਆਸੀ ਨੇ ਕਿਹਾ ਕਿ ਮਹਾਰਾਜ, ਤੁਸੀਂ ਤਾਂ ਜਣੀ ਜਾਨ ਹੋ, ਮੇਰੇ ਕੋਲ ਇੱਕ ਪੱਥਰ ਸੀ ਜਿਸ ਨੂੰ ਮੈਂ ਰਗੜ ਕੇ ਸੋਨਾ ਬਣਾ ਲੈਂਦਾ ਸੀ, ਪਰ ਉਹ ਪੱਥਰ ਮੇਰੇ ਕੋਲੋਂ ਗਲਤੀ ਦੇ ਨਾਲ ਇੱਥੇ ਰਹਿ ਗਿਆ ਹੈ, ਕਿਰਪਾ ਕਰਕੇ ਦੇਣ ਦੀ ਕਿਰਪਾਲਤਾ ਕਰੋ। ਬਾਬਾ ਜੀ ਨੇ ਕਿਹਾ ਕਿ ਪਰਮਾਤਮਾ ਤਾਂ ਤੁਹਾਨੂੰ ਖਾਣ ਪੀਣ ਵਾਸਤੇ ਕਿਤੋਂ ਵੀ ਦੇ ਸਕਦਾ ਹੈ, ਪਰਮਾਤਮਾ ਤਾਂ ਪੱਥਰ ਵਿੱਚ ਵੀ ਕੀੜੇ ਨੂੰ ਖਾਣ ਵਾਸਤੇ ਦਿੰਦਾ ਹੈ। ਤੁਸੀਂ ਪਰਮਾਤਮਾ ਤੇ ਭਰੋਸਾ ਕਰਦੇ ਅਤੇ ਖਾਣ ਵਾਸਤੇ ਕਿਤੋਂ ਵੀ ਮਿਲ ਜਾਂਦਾ। ਪਰ ਸੰਨਿਆਸੀ ਨਾ ਮੰਨਿਆ। ਉਸ ਨੇ ਕਿਹਾ ਕਿ ਮਹਾਰਾਜ, ਮੈਨੂੰ ਬਸ ਮੇਰਾ ਪਾਰਸ ਪੱਥਰ ਹੀ ਚਾਹੀਦਾ ਹੈ, ਕਿਰਪਾ ਕਰੋ, ਮਿਹਰ ਕਰੋ। ਅਸੀਂ ਉਸ ਤੋਂ ਬਣੇ ਹੋਏ ਲੋਹੇ ਦੇ ਸੋਨੇ ਤੋਂ ਅਸੀਂ ਇਹਨਾਂ ਸਾਧੂਆਂ ਦਾ ਭੋਜਨ ਬਣਾਉਂਦੇ ਸਨ, ਉਸ ਤੋਂ ਬਿਨਾਂ ਅਸੀਂ ਕੁਛ ਵੀ ਨਹੀਂ ਕਰ ਸਕਦੇ। ਰੋ ਰੋ ਕੇ ਬਾਬਾ ਜੀ ਦੇ ਅੱਗੇ ਬੇਨਤੀ ਕਰਨ ਲੱਗਾ। ਬਾਬਾ ਸ੍ਰੀ ਚੰਦ ਜੀ ਨੇ ਕਿਹਾ ਕਿ ਹਾਂ ਭਗਤ ਜੀ, ਮੇਰੇ ਕੋਲ ਇੱਥੇ ਇੱਕ ਪੱਥਰ ਪਿਆ ਹੋਇਆ ਸੀ, ਪਰ ਅਸੀਂ ਉਹ ਪੱਥਰ ਤਾਂ ਸਾਹਮਣੇ ਦਰਿਆ ਵਿੱਚ ਸੁੱਟ ਦਿੱਤਾ ਹੈ। ਇਹ ਸੁਣ ਕੇ ਉਸ ਸੰਨਿਆਸੀ ਦੇ ਪੈਰਾਂ ਦੇ ਹੇਠੋਂ ਜ਼ਮੀਨ ਨਿਕਲ ਗਈ ਅਤੇ ਉਹ ਬਾਬਾ ਜੀ ਦੇ ਚਰਨਾਂ ਵਿੱਚ ਡਿੱਗ ਕੇ ਰੋਣ ਲੱਗ ਪਿਆ ਅਤੇ ਕਹਿਣ ਲੱਗਾ ਕਿ ਮੇਰੀ ਤਾਂ ਉਹ ਜੀਵਨ ਦੀ ਪੂੰਜੀ ਸੀ, ਮੇਰੇ ਤੇ ਕਿਰਪਾ ਕਰੋ, ਕਿਰਪਾ ਕਰੋ, ਮੈਂ ਉਸ ਤੋਂ ਬਿਨਾਂ ਨਹੀਂ ਰਹਿ ਸਕਦਾ। ਬਾਬਾ ਸ੍ਰੀ ਚੰਦ ਜੀ ਨੇ ਕਿਹਾ ਕਿ ਠੀਕ ਹੈ ਭਗਤ ਜੀ, ਜੇਕਰ ਤੁਸੀਂ ਆਪਣਾ ਪੱਥਰ ਪਹਿਚਾਣ ਲਵੋਗੇ ਤਾਂ ਅਸੀਂ ਤੁਹਾਨੂੰ ਉਸ ਜਗ੍ਹਾ ਤੇ ਲੈ ਜਾਂਦੇ ਹਾਂ। ਕੀ ਤੁਸੀਂ ਉਹ ਆਪਣਾ ਪੱਥਰ ਪਹਿਚਾਣ ਲਵੋਗੇ?
ਭਗਤ ਜੀ ਬੋਲੇ ਕਿ ਹਾਂ ਮਹਾਰਾਜ, ਮੈਂ ਜ਼ਰੂਰ ਉਹ ਪੱਥਰ ਆਪਣਾ ਪਹਿਚਾਨ ਲਵਾਂਗਾ। ਬਾਬਾ ਜੀ ਨੇ ਉਹਨਾਂ ਨੂੰ ਉਸ ਦਰਿਆ ਦੇ ਕੰਢੇ ਲਿਆ ਕੇ ਖੜ੍ਹਾ ਕਰ ਦਿੱਤਾ ਅਤੇ ਕਿਹਾ ਕਿ ਸਾਹਮਣੇ ਦੇਖੋ, ਜੋ ਤੁਹਾਡਾ ਪੱਥਰ ਹੈ ਪਹਿਚਾਣ ਲਵੋ। ਜਦੋਂ ਨਿਗਾਹ ਉੱਪਰ ਕੀਤੀ ਤਾਂ ਸਾਰੇ ਪੱਥਰ ਉਸ ਨੂੰ ਪਾਰਸ ਹੀ ਨਜ਼ਰ ਆ ਰਹੇ ਸਨ। ਉਹ ਹੁਣ ਬਹੁਤ ਜ਼ਿਆਦਾ ਹੈਰਾਨ ਹੋਇਆ ਤੇ ਬਾਬਾ ਜੀ ਦੇ ਚਰਨਾਂ ਵਿੱਚ ਡਿੱਗ ਕੇ ਕਹਿਣ ਲੱਗਾ ਕਿ ਮਿਹਰ ਕਰੋ, ਮੈਨੂੰ ਨਜ਼ਰ ਬਖਸ਼ੋ ਤਾਂ ਜੋ ਮੈਂ ਆਪਣਾ ਪੱਥਰ ਪਹਿਚਾਣ ਸਕਾਂ। ਬਾਬਾ ਜੀ ਨੇ ਕਿਹਾ ਕਿ ਠੀਕ ਹੈ, ਜੋ ਤੁਸੀਂ ਪੱਥਰ ਚੁੱਕੋਗੇ ਉਹ ਤੁਹਾਡਾ ਹੋਵੇਗਾ। ਜਦੋਂ ਉਸਨੇ ਇੱਕ ਪੱਥਰ ਚੁੱਕਿਆ ਤਾਂ ਉਸੇ ਦਾ ਉਹ ਪੱਥਰ ਸੀ। ਉਹ ਬਹੁਤ ਖੁਸ਼ ਹੋਇਆ। ਬਾਬਾ ਜੀ ਨੇ ਆਪਣੀ ਧੂਣੀ ਤੇ ਲਿਆ ਕੇ ਨਾਲ ਉਸ ਨੂੰ ਬਿਠਾ ਲਿਆ ਅਤੇ ਕੁਝ ਗੱਲਾਂ ਬਾਤਾਂ ਕਰਨ ਲੱਗ ਪਏ। ਬਾਬਾ ਜੀ ਨੇ ਕਿਹਾ ਕਿ ਤੁਸੀਂ ਭਗਤ ਜੀ ਦੇਵੀ ਦੇ ਦਰਸ਼ਨ ਕਰਨ ਵਾਸਤੇ ਜਾ ਰਹੇ ਹੋ? ਸੰਨਿਆਸੀ ਨੇ ਕਿਹਾ ਕਿ ਹਾਂ ਮਹਾਰਾਜ। ਫਿਰ ਬਾਬਾ ਸ਼੍ਰੀ ਚੰਦ ਜੀ ਮੁਸਕਰਾਏ ਅਤੇ ਕਹਿਣ ਲੱਗੇ ਕਿ ਦੱਸੋ ਭਗਤ ਜੀ, ਜੇ ਤੁਹਾਡਾ ਰਸਤਾ ਇੱਥੇ ਮੁਕਾ ਦੇਵਾਂ, ਦੇਵੀ ਦੇ ਦਰਸ਼ਨ ਤੁਹਾਨੂੰ ਇੱਥੇ ਕਰਵਾ ਦੇਵਾਂ ਤਾਂ ਤੁਸੀਂ ਖੁਸ਼ ਹੋਵੋਗੇ? ਇਹ ਅਚੰਭੇ ਭਰੇ ਬਚਨ ਸੁਣ ਕੇ ਭਗਤ ਗਿਰੀ ਕਹਿਣ ਲੱਗੇ ਕਿ ਹਾਂ ਮਹਾਰਾਜ, ਮੈਂ ਉਹਨਾਂ ਦੇ ਦਰਸ਼ਨ ਕਰਨਾ ਚਾਹੁੰਦਾ ਹਾਂ, ਕੀ ਤੁਸੀਂ ਮੈਨੂੰ ਉਹਨਾਂ ਦੇ ਦਰਸ਼ਨ ਇੱਥੇ ਕਰਵਾ ਸਕਦੇ ਹੋ? ਬਾਬਾ ਸ਼੍ਰੀ ਚੰਦ ਜੀ ਬੋਲੇ ਕਿ ਕੀ ਤੁਸੀਂ ਉਹਨਾਂ ਨੂੰ ਪਹਿਚਾਣ ਲਵੋਗੇ? ਭਗਤ ਜੀ ਬੋਲੇ ਕਿ ਹਾਂ ਮਹਾਰਾਜ, ਤੁਸੀਂ ਕਿਰਪਾ ਕਰੋ, ਮੈਂ ਆਪਣੀ ਮਾਤਾ ਨੂੰ ਘਟ ਘਟ ਤੋਂ ਜਾਣਦਾ ਹਾਂ, ਮੈਂ ਉਹਨਾਂ ਦੀ ਸੱਚੇ ਮਨ ਤੋਂ ਭਗਤੀ ਕਰਦਾ ਹਾਂ, ਮੈਂ ਉਹਨਾਂ ਨੂੰ ਪਹਿਚਾਣ ਲਵਾਂਗਾ। ਇਹ ਪਿਆਰ ਭਰੇ ਸ਼ਬਦ ਸੁਣ ਕੇ ਬਾਬਾ ਸ਼੍ਰੀ ਚੰਦ ਜੀ ਬਹੁਤ ਜ਼ਿਆਦਾ ਖੁਸ਼ ਹੋਏ ਅਤੇ ਸਾਹਮਣੇ ਖੜ੍ਹੀ ਇੱਕ ਬਜ਼ੁਰਗ ਮਾਤਾ ਜੋ ਉੱਥੇ ਸੇਵਾ ਕਰ ਰਹੀ ਸੀ, ਉਹਨਾਂ ਨੂੰ ਬਾਬਾ ਸ਼੍ਰੀ ਚੰਦ ਜੀ ਉਸ ਬ੍ਰਿਧ ਮਾਤਾ ਨੂੰ ਕਹਿਣ ਲੱਗੇ ਕਿ ਆਪਣੇ ਭਗਤ ਨੂੰ ਦੀਦਾਰ ਦਿਓ। ਇੰਨਾ ਕਹਿਣ ਦੀ ਦੇਰ ਸੀ, ਉਹ ਮਾਤਾ ਅਸ਼ਟਭੁਜੀ ਮਾਤਾ ਬਣ ਕੇ ਸਾਹਮਣੇ ਖੜ੍ਹੀ ਹੋ ਗਈ। ਭਗਤ ਦੀ ਹੈਰਾਨੀ ਦੀ ਕੋਈ ਵੀ ਹੱਦ ਨਾ ਰਹੀ ਅਤੇ ਰੱਜ ਰੱਜ ਕੇ ਉਸ ਨੇ ਬਾਬਾ ਜੀ ਦੀ ਮਿਹਰ ਦੇ ਨਾਲ ਮਾਤਾ ਜੀ ਦੇ ਦਰਸ਼ਨ ਕੀਤੇ। ਬਾਬਾ ਸ਼੍ਰੀ ਚੰਦ ਜੀ ਦੇ ਚਰਨਾਂ ਤੇ ਢਹਿ ਕੇ ਮਾਫੀ ਮੰਗਣ ਲੱਗਾ ਅਤੇ ਕਹਿਣ ਲੱਗਾ ਕਿ ਹੇ ਕਿਰਪਾ ਨਿਧਾਨ, ਮੈਨੂੰ ਮਾਫ ਕਰੋ, ਮੈਂ ਭੁਲੇਖੇ ਵਿੱਚ ਸਾਂ, ਮੈਨੂੰ ਨਹੀਂ ਪਤਾ ਕਿ ਮਾਤਾ ਜੀ ਆਪ ਜੀ ਦੇ ਦੁਆਰੇ ਹੀ ਵਸਦੀ ਹੈ। ਆਪ ਰਿੱਧੀਆਂ ਸਿੱਧੀਆਂ ਦੇ ਭੰਡਾਰ ਹੋ, ਕਿਰਪਾ ਕਰੋ, ਮਿਹਰ ਕਰੋ। ਇਸ ਤੋਂ ਬਾਅਦ ਗਿਰੀ ਸੰਨਿਆਸੀ ਬਾਬਾ ਸ਼੍ਰੀ ਚੰਦ ਜੀ ਦਾ ਸੇਵਕ ਬਣ ਗਿਆ ਅਤੇ ਬਾਬਾ ਸ਼੍ਰੀ ਚੰਦ ਜੀ ਦੁਆਰਾ ਦੱਸਿਆ ਹੋਇਆ ਰਸਤਾ ਉਸਨੇ ਅਪਣਾ ਲਿਆ। ਭਗਤ ਗਿਰੀ ਜੀ ਨੇ ਉਦਾਸੀ ਮਤ ਗ੍ਰਹਿਣ ਕਰਕੇ 360 ਗੱਦੀਆਂ ਪੂਰਬ ਵਿੱਚ ਸਥਾਪਿਤ ਕੀਤੀਆਂ। ਇਸ ਤਰ੍ਹਾਂ ਭਗਤ ਗਿਰੀ ਜੀ ਬਾਬਾ ਸ਼੍ਰੀ ਚੰਦ ਜੀ ਦਾ ਸੇਵਕ ਬਣ ਗਿਆ ਤੇ ਬਾਬਾ ਸ਼੍ਰੀ ਚੰਦ ਜੀ ਦਾ ਅੱਗੇ ਸੰਦੇਸ਼ ਦੁਨੀਆ ਤੱਕ ਪਹੁੰਚਾਇਆ। ਧੰਨ ਧੰਨ ਬਾਬਾ ਸ੍ਰੀ ਚੰਦ ਜੀ।